ਮਨ ਕੀ ਮਨ ਹੀ ਮਾਹਿ ਰਹੀ। ਪਾਤਸ਼ਾਹ ਜੀ ਵਚਨ ਕਰਦੇ ਨੇ ਕਿ ਹੇ ਭਾਈ, ਵੇਖੋ ਮਾਇਆ ਧਾਰੀ ਦੀ ਜਿਹੜੀ ਮੰਦ ਭਗਤਾ ਹੈ, ਜਿਹੜੀ ਮਨ ਦੀ ਇੱਛਾ ਸੀ ਮਾਇਆ ਇਕੱਠੀ ਕਰਨ ਦੀ, ਪਾਤਸ਼ਾਹ ਕਹਿੰਦੇ ਉਹ ਮਨ ਦੀ ਮਨ ਦੇ ਵਿੱਚ ਹੀ ਰਹਿ ਗਈ ਹੈ। ਕਿਉਂਕਿ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ ਭਾਈ, ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀਆਂ ਨੇ ਜਿਹੜੇ ਬਚਨ ਸਾਨੂੰ ਅੱਜ ਕਹੇ ਨੇ, ਇਨਸਾਨ ਮਨੁੱਖੀ ਜਾਮਾ ਲੈ ਕੇ ਇਸ ਸੰਸਾਰ ਤੇ ਆਇਆ ਸੀ ਨਾਮ ਜਪਣ ਵਾਸਤੇ, ਪਰੰਤੂ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭੁਲਾ ਕੇ ਨਾਮ ਨਾ ਜਪਦਾ ਹੋਇਆ ਦੁਨੀਆ ਦੇ ਸੁੱਖ ਸਾਧਨਾਂ ਦੇ ਪਿੱਛੇ ਦੌੜਿਆ ਹੋਇਆ ਹੈ, ਮਾਇਆ ਦੇ ਪਿੱਛੇ ਦੌੜਦਾ ਰਹਿੰਦਾ ਹੈ। ਤੇ ਪਾਤਸ਼ਾਹ ਕਹਿੰਦੇ ਸਾਡੀ ਮੰਦ ਭਾਗਤਾ ਹੈ, ਮੰਦ ਭਾਗਤਾ ਹੈ, ਮੰਦੇ ਭਾਗ ਨੇ ਸਾਡੇ, ਕਿਉਂਕਿ ਬੜਾ ਦੁਰਲੱਭ ਜੀਵਨ ਮਿਲਿਆ ਹੈ। ਜੀਵਨ ਮਿਲਿਆ ਸੀ ਤੇ ਉਹ ਜੀਵਨ ਨੂੰ ਅਸੀਂ ਬੇਕਾਰ ਐਵੇਂ ਅਜਾਈਂ ਗਵਾ ਰਹੇ ਹਾਂ। ਇਸ ਕਰਕੇ ਪਾਤਸ਼ਾਹ ਕਹਿੰਦੇ ਮੰਦ ਭਾਗਤਾ, ਜਿਹੜਾ ਇਨਸਾਨ ਮਨੁੱਖ ਹੈ, ਮਾਇਆ ਧਾਰੀ ਹੈ, ਉਹਦੇ ਮਨ ਦੀ ਆਸ ਮਨ ਦੇ ਵਿੱਚ ਹੀ ਰਹਿ ਗਈ ਹੈ। ਨਾ ਹਰ ਭਜੇ ਨਾ ਤੀਰਥ ਸੇਵੇ, ਚੋਟੀ ਕਾਲ ਗਹੀ ਰਹਾਉ। ਪਾਤਸ਼ਾਹ ਕਹਿੰਦੇ ਨੇ ਮਾਇਆ ਧਾਰੀ ਨੇ, ਮਾਇਆ ਦੇ ਵਿੱਚ ਅੰਨੇ ਹੋਏ ਮਨੁੱਖ ਨੇ ਨਾ ਤਾਂ ਉਸ ਪਰਮਾਤਮਾ ਦਾ ਭਜਨ ਕੀਤਾ ਹੈ, ਨਾ ਹੀ ਉਸਨੇ ਸੰਤ ਜਨਾਂ ਦੀ ਸੇਵਾ ਕੀਤੀ ਹੈ, ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਿਆਰੇ ਸੀ, ਜਾਂ ਫਿਰ ਕਹਿ ਲਈਏ ਸਤਿਗੁਰੂ ਜੀ ਦੇ ਚਰਨਾਂ ਦੀ ਸੇਵਾ। ਅਸਲ ਸੇਵਾ ਕੀ ਹੈ? ਸਤਿਗੁਰ ਪਾਤਸ਼ਾਹ ਕਹਿੰਦੇ ਅਸਲ ਸੇਵਾ ਹੈ ਆਗਿਆ ਸਮ ਨਹੀਂ ਸਾਹਿਬ ਸੇਵਾ। ਸਭ ਤੋਂ ਵੱਡੀ ਸੇਵਾ ਹੈ ਗੁਰੂ ਦਾ ਹੁਕਮ ਮੰਨਣਾ, ਗੁਰੂ ਦੀ ਆਗਿਆ ਦੇ ਵਿੱਚ ਚੱਲਣਾ, ਗੁਰੂ ਦੀ ਰਜ਼ਾ ਦੇ ਵਿੱਚ ਰਹਿਣਾ। ਸਭ ਤੋਂ ਵੱਡੀ ਸੇਵਾ ਧੰਨ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀਆਂ ਨੇ ਸਾਨੂੰ ਦਰਸਾਈ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਸੇਵਾ ਵੀ ਕਦੇ ਨਹੀਂ ਕੀਤੀ ਹੈ। ਤੇ ਫਿਰ ਅੰਤ ਸਮਾਂ ਆ ਗਿਆ, ਚੋਟੀ ਕਾਲ ਗਹੀ। ਪਾਤਸ਼ਾਹ ਕਹਿੰਦੇ ਕਾਲ ਆਇਆ, ਕਾਲ ਨੇ ਆ ਕੇ ਮਨੁੱਖ ਨੂੰ ਫਿਰ ਬੋਦੀ, ਮਨੁੱਖ ਦੀ ਬੋਦੀ ਫੜ ਲਈ ਹੈ।
ਬੋਦੀ ਤੋਂ ਫੜ ਕੇ ਫਿਰ ਉਹ ਕਾਲ ਕਹਿੰਦਾ ਹੈ, ਚੱਲ ਫਿਰ ਹੁਣ ਤੇਰਾ ਸਮਾਂ ਆ ਗਿਆ, ਚਲੋ ਸਿਤਾਬ ਦੀਵਾਨ ਬੁਲਾਇਆ, ਹਰ ਫਰਮਾਨ ਦਰਗਹਿ ਕਾ ਆਇਆ, ਚੱਲ ਸਿਤਾਬ, ਚੱਲ ਦਰਹਾਲ ਸਿਤਾਬ ਬੁਲਾਇਆ। ਹੁਣ ਕਹਿੰਦੇ ਕਾਲ ਕਹਿੰਦਾ ਵੀ ਛੇਤੀ ਚੱਲ, ਹੁਣ ਦੇਰ ਨਾ ਕਰ, ਹੁਣ ਤੈਨੂੰ ਅਕਾਲ ਪੁਰਖ ਵੱਲੋਂ ਸੱਦਾ ਆ ਗਿਆ, ਜਿਨ ਕੀ ਚੀਰੀ ਦਰਗਾਹ ਪਾਟੀ ਤਿਨਹਾ ਮਰਨਾ ਭਾਈ। ਤੇਰੀ ਚਿੱਠੀ ਪਾਟ ਗਈ ਹੈ, ਅੰਦਰਗਾਹ ਦੇ ਵਿੱਚੋਂ ਚਿੱਠੀ ਨਿਕਲ ਆਈ ਹੈ ਤੇਰੀ, ਚੱਲ ਹੁਣ ਤੈਨੂੰ ਜਾਣਾ ਪਵੇਗਾ। ਕਹਿੰਦੇ ਕਾਲ ਆ ਕੇ ਫਿਰ ਉਸ ਮਨੁੱਖ ਨੂੰ ਬੋਦੀ ਤੋਂ ਫੜ ਲੈਂਦਾ ਹੈ। ਰਹਾਉ। ਦਾਰਾ ਮੀਤ ਪੂਤ ਰਥ ਸੰਪਤ ਧਨ ਪੂਰਨ ਸਭ ਮਹੀ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਫਿਰ ਜਿੰਨਾ ਵੀ ਉਹਨੇ, ਮਨੁੱਖ ਨੇ ਇੱਥੇ ਸਾਰਾ ਕੁਝ ਆਪਣਾ ਬਣਾਇਆ ਸੀ, ਮਾਇਆ ਬਣਾਈ ਸੀ, ਇਕੱਠੀ ਕੀਤੀ, ਗੱਡੀਆਂ ਖਰੀਦੀਆਂ, ਇਹ ਸਾਰਾ ਕੁਝ ਜਦੋਂ ਪਰਾਇਆ ਹੋ ਜਾਂਦਾ ਹੈ, ਫਿਰ ਪਾਤਸ਼ਾਹ ਕਹਿੰਦੇ ਨੇ ਦਾਰਾ, ਇਸਤਰੀ, ਮੀਤ, ਮਿੱਤਰ, ਪੂਤ, ਪੁੱਤਰ, ਰਥ। ਉਹਨਾਂ ਸਮਿਆਂ 'ਚ ਰਥ ਗੱਡੀਆਂ ਚੱਲਦੀਆਂ ਸੀ ਤੇ ਹੁਣ ਦੇ ਸਮੇਂ 'ਚ ਗੱਡੀਆਂ ਨੇ। ਪਾਤਸ਼ਾਹ ਕਹਿੰਦੇ ਗੱਡੀਆਂ, ਸੰਪਤ, ਜਿੰਨੀ ਵੀ ਮਾਇਆ ਜੋੜੀ ਸੀ, ਤੈਂ ਧਨ ਜੋੜਿਆ ਸੀ, ਜਿੰਨੇ ਵੀ ਸਾਰਾ ਕੁਝ ਤੇਰਾ ਪਦਾਰਥ ਸੀ, ਇਹ ਧਰਤੀ ਸੀ, ਮਹੀ ਦਾ ਅਰਥ ਹੈ ਧਰਤੀ। ਪਾਤਸ਼ਾਹ ਕਹਿੰਦੇ ਇਸਤਰੀ, ਮਿੱਤਰ, ਪੁੱਤਰ, ਗੱਡੀਆਂ, ਮਾਲ, ਅਸਬਾਬ, ਧਨ, ਪਦਾਰਥ ਤੇ ਸਾਰੀ ਧਰਤੀ। ਅਵਰ ਸਗਲ ਮਿਥਿਆ ਇਹ ਜਾਣੋ, ਭਜਨ ਰਾਮ ਕੋ ਸਹੀ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਸਭ ਕੁਝ ਨਾਸਵੰਤ ਹੈ। ਪੁੱਤਰ, ਧੀਆਂ, ਇਸਤਰੀ, ਮਿੱਤਰ, ਧਨ, ਇਹ ਸਾਰਾ ਕੁਝ ਪਾਤਸ਼ਾਹ ਕਹਿੰਦੇ ਨਾਸਵੰਤ ਹੈ। ਇਹਨਾਂ ਦੇ ਵਿੱਚੋਂ ਪਰਮਾਤਮਾ ਦਾ ਭਜਨ, ਪਰਮਾਤਮਾ ਦਾ ਜਪਿਆ ਹੋਇਆ ਨਾਮ ਹੀ ਅਸਲ ਤੇਰਾ ਸਾਥੀ ਹੈ। ਸਾਨੂੰ ਬੜੀ ਵਾਰ ਸਤਿਗੁਰਾਂ ਨੇ ਕਿਰਪਾ ਕਰਕੇ ਸਮਝਾਉਣ ਦਾ ਯਤਨ ਕੀਤਾ। ਆਪਾਂ ਗੁਰੂ ਸਾਹਿਬ ਜੀ ਦੇ ਪਾਵਨ ਵਚਨ ਸੁਖਮਨੀ ਸਾਹਿਬ ਜੀ ਦੇ ਵਿੱਚ ਆਉਂਦੇ ਨੇ, ਕਈ ਵਾਰ ਵਿਚਾਰ ਕਰਦੇ ਹਾਂ। ਤੇ ਪਾਤਸ਼ਾਹ ਕਹਿੰਦੇ ਭਜਨ ਰਾਮ ਕੋ ਸਹੀ, ਅਕਾਲ ਪੁਰਖ ਵਾਹਿਗੁਰੂ ਜੀ ਦਾ ਜਪਿਆ ਹੋਇਆ ਨਾਮ ਹੀ ਕੇਵਲ ਸਹੀ ਹੈ, ਤੇਰਾ ਅਸਲ ਸਾਥੀ ਹੈ। ਹੋਰ ਸਾਰਾ ਕੁਝ ਤੇਰਾ ਜਿਹੜਾ ਹੈ ਇਹ ਵਿਨਸ ਜਾਣ ਵਾਲਾ ਹੈ, ਨਾਸਵੰਤ ਹੈ। ਕਈ ਵਾਰ ਇਨਸਾਨ ਦੇ ਹੁੰਦਿਆਂ ਹੁੰਦਿਆਂ ਇਨਸਾਨ ਸਭ ਕੁਝ ਖੋ ਲੈਂਦਾ ਹੈ, ਤੇ ਜੇ ਇੱਥੇ ਨਹੀਂ ਖੋਂਦਾ ਹੈ ਤਾਂ ਜਦੋਂ ਆਪ ਜਾਂਦਾ ਹੈ ਫਿਰ ਇੱਥੇ ਹੀ ਰਹਿ ਜਾਂਦਾ ਹੈ। ਪਾਤਸ਼ਾਹ ਕਹਿੰਦੇ ਨੇ ਧਨ ਲੋਕਾਂ, ਜਿੰਨਾ ਵੀ ਤੈਂ ਧਨ ਇਕੱਠਾ ਕੀਤਾ ਸੀ, ਲੋਕਾਂ ਨੇ ਸਾਂਭ ਲੈਣਾ। ਜਿਹੜੇ ਤਨ ਦੀ ਖਾਤਰ ਭੱਜਿਆ ਫਿਰਦਾ ਹੈ, ਤਨ ਨੂੰ ਸ਼ਿੰਗਾਰਦਾ ਫਿਰਦਾ ਹੈ, ਤਨ ਭਸਮੈ ਢੇਰੀ। ਪਾਤਸ਼ਾਹ ਕਹਿੰਦੇ ਤਨ ਨੇ ਤੇਰੇ ਨੇ ਭਸਮ ਦੀ ਢੇਰੀ ਹੋ ਜਾਣਾ, ਰਾਖ ਦੀ ਇੱਕ ਮੁੱਠੀ ਹੈ, ਹੋਰ ਕੁਝ ਨਹੀਂ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿੰਨਾ ਕੁਝ ਵੀ ਇਕੱਠਾ ਕਰਦਾ ਫਿਰਦਾ, ਅਵਰ ਸਗਲ ਮਿਥਿਆ ਇਹ ਜਾਣੋ, ਇਹ ਜਿੰਨਾ ਵੀ ਸਮਾਨ ਤੈਂ ਇਕੱਠਾ ਕੀਤਾ ਹੈ, ਇਹ ਸਾਰਾ ਹੀ ਪਾਤਸ਼ਾਹ ਕਹਿੰਦੇ ਭਾਈ ਨਾਸਵੰਤ ਹੈ। ਭਜਨ ਰਾਮ ਕੋ ਸਹੀ, ਅਕਾਲ ਪੁਰਖ ਵਾਹਿਗੁਰੂ ਜੀ ਦਾ ਭਜਨ, ਉਹਦੀ ਬੰਦਗੀ, ਉਹਦਾ ਜਪਿਆ ਹੋਇਆ ਨਾਮ ਹੀ ਸਹੀ ਹੈ, ਤੇਰਾ ਅਸਲ ਸਾਥੀ ਹੈ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਹੀ। ਪਾਤਸ਼ਾਹ ਕਹਿੰਦੇ, ਹੇ ਭਾਈ, ਤੂੰ ਇੱਕ ਯੁੱਗ ਦਾ ਨਹੀਂ ਫਿਰ ਰਿਹਾ ਇਸ ਸੰਸਾਰ ਤੇ, ਹੁਣੇ ਸੰਸਾਰ ਤੇ ਨਹੀਂ ਆਇਆ ਹੈ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਕਈ ਯੁੱਗ ਹੋ ਗਏ ਤੈਨੂੰ ਜੂਨਾਂ ਦੇ ਵਿੱਚ ਭਟਕਦਿਆਂ। ਕਈ ਜਨਮ ਕੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸੱਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਪਾਤਸ਼ਾਹ ਕਹਿੰਦੇ ਚੇਤੇ ਕਰ, ਆਹ ਸਮਾਂ ਤਾਂ ਤੇਰੇ ਚੇਤੇ ਹੈ, ਹੁਣ ਵੀ ਤੂੰ ਧਨ ਦੇ ਪਿੱਛੇ, ਮਾਇਆ ਦੇ ਪਿੱਛੇ ਦੌੜਿਆ ਫਿਰਦਾ ਹੈ। ਪਿੱਛੇ ਨੂੰ ਨਿਗਾਹ ਮਾਰ ਕੇ ਵੇਖ, ਕਿੰਨਾ ਸਮਾਂ ਹੋ ਗਿਆ ਤੈਨੂੰ ਅਕਾਲ ਪੁਰਖ ਨਾਲੋਂ ਵਿਛੜੇ ਨੂੰ, ਕਿੰਨੀਆਂ ਜੂਨਾਂ ਦੇ ਵਿੱਚ ਦੀ ਆਇਆ ਹੈ। ਪਾਤਸ਼ਾਹ ਕਹਿੰਦੇ 84 ਲੱਖ ਭੁਗਤ ਕੇ ਆਇਆ ਹੈ। ਲੱਖ 84 ਭਰਮਤੇ ਭਰਮਤੇ ਦੁਰਲਭ ਜਨਮ ਅਬ ਪਾਇਓ। ਪਾਤਸ਼ਾਹ ਕਹਿੰਦੇ 84 ਲੱਖ ਭੋਗ ਕੇ ਹੁਣ ਤੈਨੂੰ ਦੁਰਲਭ ਮਨੁੱਖਾ ਜਨਮ ਮਿਲਿਆ। ਤੇ ਪਾਤਸ਼ਾਹ ਕਹਿੰਦੇ ਇਹ ਵੀ ਤੈਂ ਰੇ ਮੂੜੇ ਤੂੰ ਹੋਛੈ ਰਖ ਲਪਟਾਇਓ। ਓ ਮੂਰਖਾ, ਹੁਣ ਵੀ ਤੂੰ ਮਾਇਆ ਦੇ ਚੱਕਰਾਂ ਵਿੱਚ ਪੈ ਕੇ, ਝੂਠੇ ਰਸਾਂ ਕਸਾਂ ਦੇ ਵਿੱਚ ਪੈ ਕੇ ਇਹਨੂੰ ਬਰਬਾਦ ਕਰ ਰਿਹਾ ਹੈ। ਇਸ ਕਰਕੇ ਸਾਹਿਬ ਪਾਤਸ਼ਾਹ ਕਹਿੰਦੇ ਭਾਈ, ਹੁਣ ਨਹੀਂ ਤੈਨੂੰ ਇਹ ਮਨੁੱਖਾ ਜਨਮ ਐਵੇਂ ਨਹੀਂ ਮਿਲ ਗਿਆ। ਫਿਰਤ ਫਿਰਤ ਬਹੁਤੇ ਜੁਗ ਹਾਰਿਓ। ਪਾਤਸ਼ਾਹ ਕਹਿੰਦੇ ਬਹੁਤ ਜਨਮ ਹੋ ਗਏ ਨੇ ਤੈਨੂੰ, ਕਈ ਯੁੱਗਾਂ ਤੋਂ ਜੂਨਾਂ ਦੇ ਵਿੱਚ ਭਟਕ ਭਟਕ ਕੇ ਤੂੰ ਹੁਣ ਥੱਕ ਗਿਆ ਸੀ। ਇਸ ਕਰਕੇ ਮਾਨਸ ਦੇਹ ਲਹੀ, ਹੁਣ ਤੈਨੂੰ ਮਨੁੱਖਾ ਸਰੀਰ ਲੱਭਿਆ ਹੈ। ਇਹ ਮਨੁੱਖਾ ਦੇਹ ਤੈਨੂੰ ਹੁਣ ਪ੍ਰਾਪਤ ਹੋਈ ਹੈ। ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਹਾ ਨਹੀਂ। ਧੰਨ ਗੁਰੂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਵੱਡਿਆਂ ਦੀ ਮੋਹਰ ਲਾ ਕੇ ਆਖਦੇ ਨੇ ਕਿ ਹੇ ਭਾਈ, ਨਾਨਕ ਆਖਦਾ ਹੈ, ਪਰਮਾਤਮਾ ਨੂੰ ਮਿਲਣ ਦੀ ਇਹ ਤੇਰੀ ਵਾਰੀ ਹੈ। ਨਾਨਕ ਕਹਿਤ ਮਿਲਨ ਕੀ ਬਰੀਆ। ਇੱਕ ਵਾਰ ਨਹੀਂ, ਸਾਨੂੰ ਗੁਰਬਾਣੀ ਰੋਜ਼ ਸਮਝਾਉਂਦੀ ਹੈ। ਜਿਹੜੇ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਨੇ, ਸੁਣਦੇ ਨੇ, ਉਹਨਾਂ ਨੇ ਸਤਿਗੁਰਾਂ ਦੇ ਪਾਵਨ ਵਚਨ ਸੁਣੇ ਹੋਣਗੇ, ਪੜ੍ਹੇ ਹੋਣਗੇ। ਸਤਿਗੁਰ ਪਾਤਸ਼ਾਹ ਰੋਜ਼ ਕਹਿੰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੈ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਪਾਤਸ਼ਾਹ ਸਾਨੂੰ ਰੋਜ਼ ਵਚਨ ਕਰਦੇ ਨੇ, ਰੋਜ਼ ਸਮਝਾਉਂਦੇ ਨੇ, ਇਹ ਮਨੁੱਖਾ ਜਨਮ ਤੇਰਾ ਐਵੇਂ ਮਾਇਆ ਦੇ ਪਿੱਛੇ ਦੌੜ ਕੇ ਬਤੀਤ ਕਰਨ ਵਾਸਤੇ ਨਹੀਂ ਮਿਲਿਆ, ਇਹ ਦੁਨੀਆ ਦੇ ਧਨ ਪਦਾਰਥ ਇਕੱਠੇ ਕਰਨ ਵਾਸਤੇ ਨਹੀਂ ਮਿਲਿਆ ਹੈ। ਇਹ ਮਨੁੱਖਾ ਜਨਮ ਤੈਨੂੰ ਸੰਸਾਰ ਨੂੰ ਪਿਆਰ ਕਰਨ ਵਾਸਤੇ ਨਹੀਂ ਮਿਲਿਆ ਹੈ, ਸੰਸਾਰ ਦੇ ਵਿੱਚ ਆ ਕੇ ਮੋਹ ਪਾਉਣ ਵਾਸਤੇ ਨਹੀਂ ਮਿਲਿਆ। ਇਸ ਮਨੁੱਖਾ ਜਨਮ ਤੈਨੂੰ 84 ਤੋਂ ਬਚਣ ਵਾਸਤੇ ਮਿਲਿਆ। ਕਾਹਦੇ ਵਾਸਤੇ ਮਿਲਿਆ? ਪਾਤਸ਼ਾਹ ਕਹਿੰਦੇ ਨੇ, ਨਾਨਕ ਕਹਿਤ ਮਿਲਨ ਕੀ ਬਰੀਆ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣ ਵਾਸਤੇ ਇਹ ਮਨੁੱਖਾ ਜਨਮ ਮਿਲਿਆ, ਜਿਹਨੂੰ ਨੂੰ ਵਿਛੜੇ ਨੂੰ ਤੈਨੂੰ ਯੁੱਗਾਂ ਦੇ ਯੁੱਗ ਬੀਤ ਗਏ ਨੇ। ਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਪਾਵਨ ਬਚਨ ਆਪਾਂ ਸਰਵਣ ਕਰਦੇ ਹਾਂ, ਬਹੁਤ ਜਨਮ ਵਿਛੜੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿੰਦੇ ਨੇ ਬਹੁਤ ਜਨਮਾਂ ਤੋਂ ਵਿਛੜੇ ਹੋਏ ਆ, ਇੱਕ ਜਨਮ ਦੀ ਗੱਲ ਕੀ ਕਰੀਏ। ਪਰ ਜੇ ਹੁਣ ਵੀ ਨਾਮ ਨਾ ਜਪਿਆ, ਹੁਣ ਵੀ ਸਿਮਰਨ ਨਾ ਕੀਤਾ, ਹੁਣ ਵੀ ਅਸੀਂ ਗੁਰੂ ਵਾਲੇ ਨਾ ਬਣੇ, ਪਾਤਸ਼ਾਹ ਕਹਿੰਦੇ ਤੇਰਾ ਮਨੁੱਖਾ ਜਨਮ ਫਿਰ ਬੇਕਾਰ ਚਲਿਆ ਜਾਣਾ, ਵਿਅਰਥ ਚਲਿਆ ਜਾਣਾ। ਜੇ ਇਹ ਮਨੁੱਖਾ ਜਨਮ ਵੀ ਤੇਰਾ ਵਿਅਰਥ ਚਲਿਆ ਗਿਆ, ਜੂਨੀ ਫੇਰ ਤਿਆਰ ਹੈ, 84 ਫੇਰ ਤਿਆਰ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਹੁਣ ਸਾਨੂੰ ਸਮਝਾਉਣ ਦਾ ਯਤਨ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ, ਭਾਈ ਤੈਨੂੰ ਬੜੇ ਜਨਮ ਹੋ ਗਏ ਨੇ, ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਬਹੁਤ ਜਨਮ ਹੋ ਗਏ ਨੇ ਤੈਨੂੰ ਫਿਰਦੇ ਨੂੰ, ਇਸ ਸੰਸਾਰ ਦੇ ਜੂਨਾਂ 'ਚ ਭਟਕਦੇ ਨੂੰ, ਭਟਕਦਾ ਭਟਕਦਾ ਹੁਣ ਤੂੰ ਹਾਰ ਗਿਆ, ਥੱਕ ਗਿਆ, ਮਾਨਸ ਦੇਹ ਲਈ ਤਾਂ ਤੈਨੂੰ ਇਹ ਮਨੁੱਖਾ ਜਨਮ ਦੁਰਲੱਭ ਦੇਹ ਮਿਲਿਆ। ਨਾਨਕ ਕਹਿਤ ਮਿਲਨ ਕੀ ਬਰੀਆ। ਸਤਿਗੁਰ ਪਾਤਸ਼ਾਹ ਕਹਿੰਦੇ, ਨਾਨਕ ਆਖਦੇ ਹਨ ਕਿ ਹੇ ਭਾਈ, ਪਰਮਾਤਮਾ ਨੂੰ ਮਿਲਣ ਦੀ ਹੁਣ ਤੇਰੀ ਵਾਰੀ ਹੈ। ਸਿਮਰਤ ਕਹਾ ਨਹੀਂ। ਪਾਤਸ਼ਾਹ ਕਹਿੰਦੇ ਫਿਰ ਕਿਉਂ ਨਹੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਦਾ, ਕਿਉਂ ਨਹੀਂ ਤੂੰ ਨਾਮ ਜਪਦਾ, ਕਿਉਂ ਨਹੀਂ ਗੁਰੂ ਵਾਲਾ ਬਣ ਜਾਂਦਾ? ਇਹ ਮਨੁੱਖਾ ਜਨਮ ਤੇ ਤੈਨੂੰ ਮਿਲਿਆ ਹੀ ਨਾਮ ਜਪਣ ਵਾਸਤੇ ਹੈ, ਇਸ ਕਰਕੇ ਇਹ ਤੇਰੀ ਵਾਰੀ ਹੈ ਭਾਈ, ਤੂੰ ਗੁਰੂ ਵਾਲਾ ਬਣ ਜਾ, ਗੁਰੂ ਵਾਲਾ ਬਣ ਕੇ ਸਿਮਰਨ ਕਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ। ਜਿਹੜੀ ਗੱਲ ਗੁਰੂ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਉਹ ਗੱਲ ਨੂੰ ਸਮਝਣ ਦੀ ਸਤਿਗੁਰ ਪਾਤਸ਼ਾਹ ਕਹਿੰਦੇ ਕੋਸ਼ਿਸ਼ ਕਰ।
ਨਹੀਂ ਤੇ ਗਰੀਬ ਨਵਾਜ ਪਾਤਸ਼ਾਹ ਜੀ ਨੇ ਵਚਨ ਕਹੇ ਨੇ, ਸਾਨੂੰ ਸਮਝਾਇਆ ਹੀ ਹੈ, ਮਨ ਕੀ ਮਨ ਹੀ ਮਾਹਿ ਰਹੀ। ਮਨ ਦੀਆਂ ਆਸਾਂ ਕਦੇ ਪੂਰੀਆਂ ਨਹੀਂ ਹੋਈਆਂ। ਬੰਦਾ ਸੋਚਦਾ ਕੁਝ ਹੋਰ ਹੈ, ਬਣ ਕੁਝ ਹੋਰ ਜਾਂਦਾ ਹੈ, ਇੰਨੇ ਨੂੰ ਸਮਾਂ ਨੇੜੇ ਆ ਜਾਂਦਾ ਹੈ ਤੇ ਪਾਤਸ਼ਾਹ ਕਹਿੰਦੇ ਉਹੀ ਮਨ ਦੇ ਵਿੱਚ ਖਿਆਲ ਲੈ ਕੇ ਉਹਦੀ ਮੌਤ ਹੋ ਜਾਂਦੀ ਹੈ। ਤੇ ਜਿੱਦਾਂ ਦੇ ਮਨ ਦੇ ਵਿੱਚ ਖਿਆਲ ਹੁੰਦੇ ਨੇ, ਉਦਾਂ ਦਾ ਸਰੀਰ ਲੈ ਕੇ ਫਿਰ ਵਾਪਸ ਇਹ ਸੰਸਾਰ ਤੇ ਆ ਜਾਂਦਾ ਹੈ। ਭਗਤ ਤਰਲੋਚਨ ਜੀਆਂ ਦੇ ਵਚਨ ਰਾਗ ਗੂਜਰੀ ਦੇ ਵਿੱਚ ਆਪਾਂ ਸਰਵਣ ਕਰਦੇ ਹਾਂ। ਪਾਤਸ਼ਾਹ ਜੀ ਦੇ ਵਚਨ ਨੇ, ਕਹਿੰਦੇ ਨੇ ਭਾਈ ਅੰਤ ਕਾਲ ਜੋ ਲਕਸ਼ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਵਲ ਵਲ ਅਵਤਰੈ। ਪਾਤਸ਼ਾਹ ਕਹਿੰਦੇ ਜੇ ਮਾਇਆ ਮਾਇਆ ਕਰਦਾ ਮਰ ਗਿਆ, ਸਾਰੀ ਉਮਰ ਮਾਇਆ ਦੇ ਪਿੱਛੇ ਹੀ ਦੌੜਦਾ ਰਹਿੰਦਾ ਇਨਸਾਨ, ਮਾਇਆ ਮਾਇਆ ਕਰਦਾ ਮਰ ਜਾਂਦਾ ਹੈ, ਮਾਇਆ ਮਨ ਦੇ ਵਿੱਚ ਵਸੀ ਹੋਈ ਹੈ, ਉਹ ਮਾਇਆ ਦੇ ਕਾਰਨ ਫਿਰ ਇਹ ਸੱਪ ਦਾ ਸਰੀਰ ਲੈ ਕੇ ਸੰਸਾਰ ਦੇ ਉੱਪਰ ਆਉਂਦਾ ਹੈ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਪਾਤਸ਼ਾਹ ਕਹਿੰਦੇ ਜੇ ਅੰਤ ਸਮੇਂ ਨੂੰ ਲੜਕੇ ਚੇਤੇ ਆ ਗਏ, ਧੀਆਂ ਪੁੱਤਰ ਚੇਤੇ ਆ ਗਏ, ਸੂਕਰ ਜੋਨ ਵਲ ਵਲ ਅਵਤਰੈ। ਕਹਿੰਦੇ ਸੂਰ ਦਾ ਸਰੀਰ ਲੈ ਕੇ ਆਉਣਾ ਪੈਣਾ ਹੈ। ਇਸ ਕਰਕੇ ਪਾਤਸ਼ਾਹ ਜੀਆਂ ਨੇ ਕਿਹਾ ਹੈ, ਭਾਈ ਤੈਨੂੰ ਮਨੁੱਖਾ ਜਨਮ ਦੁਰਲੱਭ ਮਿਲਿਆ, ਹੁਣ ਛੱਡ ਦੇ ਇਸ ਸੰਸਾਰ ਦਾ ਮੋਹ, ਛੱਡ ਦੇ ਮਾਇਆ ਦਾ ਮੋਹ, ਮਕਾਨਾਂ ਦਾ ਮੋਹ, ਧੀਆਂ ਪੁੱਤਰਾਂ ਦਾ ਮੋਹ ਮਨ ਚੋਂ ਕੱਢ ਕੇ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪ। ਕੇਵਲ ਨਾਮ ਜਪਹੁ ਰੇ ਪ੍ਰਾਨੀ, ਤਬ ਹੀ ਨਿਸ਼ਚੈ ਤਰਨਾ। ਪਾਤਸ਼ਾਹ ਜੀ ਬਚਨ ਕਰਦੇ ਨੇ, ਜੇ ਨਾਮ ਜਪੇਗਾ ਤਾਂ ਤੇਰਾ ਇਸ ਸੰਸਾਰ ਤੋਂ ਪਾਰ ਉਤਾਰਾ ਹੋਣਾ ਹੈ, ਨਹੀਂ ਤੇ ਫਿਰ ਵਾਰ-ਵਾਰ ਇੱਥੇ ਹੀ ਸੰਸਾਰ ਦੇ ਉੱਪਰ ਜੋਨੀਆਂ ਭੋਗਦਾ ਫਿਰੇਗਾ, 84 ਭੋਗਦਾ ਫਿਰੇਗਾ। ਇਸ ਕਰਕੇ ਹੁਣ ਵਾਰੀ ਹੈ, ਸਤਿਗੁਰ ਪਾਤਸ਼ਾਹ ਕਹਿੰਦੇ ਹਨ, ਵਚਨ ਕਰਦੇ ਹਨ, ਨਾਨਕ ਕਹਿਤ ਮਿਲਨ ਕੀ ਵਰੀਆ, ਸਿਮਰਤ ਕਹਾ ਨਹੀਂ। ਹੁਣ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਤੇਰੀ ਮਿਲਣ ਦੀ ਵਾਰੀ ਹੈ ਭਾਈ, ਫਿਰ ਕਿਉਂ ਨਹੀਂ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਦਾ, ਤੂੰ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਿਉਂ ਨਹੀਂ ਕਰਦਾ ਹੈ? ਗੁਰੂ ਵਾਲਾ ਬਣ, ਗੁਰੂ ਵਾਲਾ ਬਣ ਕੇ ਭਾਈ ਸਿਮਰਨ ਕਰ, ਬੰਦਗੀ ਕਰ, ਜਿਹੜੇ ਵਾਰ ਕੰਮ ਵਾਸਤੇ ਤੈਨੂੰ ਇਹ ਮਨੁੱਖਾ ਜਨਮ ਮਿਲਿਆ ਹੈ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਸਾਹਿਬ ਜੀ ਦੇ ਚਰਨਾਂ ਨਾਲ ਜੁੜ ਕੇ ਸਤਿਗੁਰਾਂ ਤੋਂ ਨਾਮ ਦੀਆਂ ਦਾਤਾਂ ਪ੍ਰਾਪਤ ਕਰੀਏ, ਨਾਮ ਜਪ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹ ਤੇਰੀ ਅਵਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਸੋਚ ਵਿਚਾਰ। ਪਾਤਸ਼ਾਹ ਕਹਿੰਦੇ ਆਪਣੇ ਅੰਦਰ ਹਿਰਦੇ ਦੇ ਵਿੱਚ ਵਿਚਾਰ ਕੇ ਵੇਖ ਲੈ, ਅੰਦਰੋਂ ਹਿਰਦੇ ਚੋਂ ਵੀ ਇੰਨੀ ਆਵਾਜ਼ ਆਊਗੀ। ਪਾਤਸ਼ਾਹ ਕਹਿੰਦੇ ਵੀ ਅਕਾਲ ਪੁਰਖ ਨੂੰ ਮਿਲਣ ਦੀ ਤੇਰੀ ਹੁਣ ਵਾਰੀ ਹੈ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।